ਹਾਂਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਜੀ ਮਾਨਯੋਗ ਸੀਪੀ ਸਾਹਿਬ ਜਲੰਧਰ ਸ਼੍ਰੀ ਸ਼ੋਪਨ ਸ਼ਰਮਾ ਆਈਪੀਐਸ ਵੱਲੋਂ ਭੈੜੇ ਅਨਸਰਾਂ ਦੇ ਅਗੇਂਸਟ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਅੰਤਰਗਤ ਥਾਣਾ ਡਿਵੀਜ਼ਨ ਨੰਬਰ 3 14 9 2024 ਨੂੰ ਇੱਕ ਨਾਕਾਬੰਦੀ ਕੀਤੀ ਗਈ ਸੀ ਤੇ ਇੱਕ ਸ਼ੱਕੀ ਬੰਦੇ ਨੂੰ ਆਪਾਂ ਐਪਰੀਹੈਂਡ ਕੀਤਾ ਤੇ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਉਹਦੇ ਕੋਲੋਂ ਇੱਕ ਚੋਰੀ ਦਾ ਜਿਹੜਾ ਮੋਟਰਸਾਈਕਲ ਸੀ ਉਹ ਬਰਾਮਦ ਕੀਤਾ ਗਿਆ ਇਸ ਤੇ ਕਾਰਵਾਈ ਕਰਦੇ ਹੋਏ ਇੱਕ ਐਫਆਈਆਰ 99/24 ਅਦੀਨ ਧਾਰਾ 303 2 317 2 ਬੀ ਐਨ ਐਸ ਐਕਟ 2023 ਦਰਜ ਕੀਤੀ ਗਈ ਤੇ ਦੋਸ਼ੀ ਦਾ ਆਪਾਂ 3 ਦਿਨ ਦਾ ਰਿਮਾਂਡ ਲਿਆ ਲਿਆ ਸੀਗਾ ਤੇ ਰਿਮਾਂਡ ਦੇ ਵਿੱਚ ਤੋਂ ਆਪਾਂ ਇਨਵੈਸਟੀਗੇਸ਼ਨ ਨੂੰ ਹੋਰ ਅੱਗੇ ਵਧਾਇਆ ਤੇ ਸਾਨੂੰ 4 ਹੋਰ ਮੋਟਰਸਾਈਕਲਾਂ ਦੀ ਰਿਕਵਰੀ ਹੋਈ ਹੈ ਸਰ ਇਸ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹ ਦੋਸ਼ੀ ਬਲਜੀਤ ਸਿੰਘ ਪੁੱਤਰ ਮੱਖਣ ਸਿੰਘ ਜਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਆ ਤੇ ਇਹਦੇ ਟੋਟਲ 5 ਹੋਰ ਪਰਚੇ ਹੋਗੇ ਆ ਕੁਝ ਪਰਚੇ ਜਲੰਧਰ ਦੇ ਹੋਗੇ ਆ ਤਰਨਤਾਰਨ ਅੰਮ੍ਰਿਤਸਰ ਕਪੂਰਥਲਾ ਤੇ ਮੋਗੇ ਦੇ ਪਰਚੇ ਸਨੇਚਿੰਗ ਤੇ ਚੋਰੀ ਦੇ ਹੋਗੇ